ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ, ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ। ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਜਿਹੜੀ ਆ ਰੈਲੀ ਹੋ ਰਹੀ ਹੈ ਰਾਮਲੀਲਾ ਮੈਦਾਨ ਦੇ ਅੰਦਰ, ਕੀ ਰਾਹੁਲ ਗਾਂਧੀ ਜੀ ਪੰਜਾਬ ਯੂਨਿਟ ਦੇ ਉੱਤੇ ਜਿਹੜੇ ਜਿਹੜੇ ਇਲਜ਼ਾਮ ਲਗਾਏ ਗਏ ਹੈ ਉਹਦੇ ਉੱਤੇ ਮੋਹਰ ਲਾਉਂਦੇ ਆ ਵੀ ਭਗਵੰਤ ਮਾਨ ਜੀ ਨੇ ਬਿਲਕੁਲ ਸਹੀ ਕੀਤਾ, ਆਹ ਗਲਤ ਹੋ ਰਿਹਾ ਜੋ ਕੇਜਰੀਵਾਲ ਸਾਹਿਬ ਦੇ ਨਾਲ ਹੋ ਰਿਹਾ, ਆਹ ਗਲਤ ਹੈ, ਬਾਕੀ ਸਾਰਾ ਕੁਝ ਪੰਜਾਬ 'ਚ ਸਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਜਪਾ ਦੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਕੁਮਾਰ Jakhar ਵੱਲੋਂ ਅੱਜ ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਸੀ। ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੋ ਕਿ ਹੁਣੇ-ਹੁਣੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਉਗਰਾਲ ਵੱਲੋਂ ਆਪਣੇ ਕੌਂਸਲਰਾਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਾਇਆ ਗਿਆ ਤੇ ਜਿਹਦੇ ਚੱਲਦੇ ਉਸ ਤੋਂ ਬਾਅਦ ਸੁਨੀਲ ਕੁਮਾਰ Jakhar ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ ਕਾਂਗਰਸ ਦੇ ਉੱਤੇ। ਉਹਨਾਂ ਕਿਹਾ ਕਿ ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉੱਥੇ ਧਰਨਾ ਦਿੱਤਾ ਜਾ ਰਿਹਾ ਰਾਮਲੀਲਾ ਗਰਾਊਂਡ ਦੇ ਵਿੱਚ। ਉਦੋਂ ਕਾਂਗਰਸ ਕਿੱਥੇ ਸੀ ਜਦੋਂ ਸੁਖਪਾਲ ਸਿੰਘ Khaira ਨੂੰ ਭਗਵੰਤ ਮਾਨ ਨੇ ਅੰਦਰ ਕਰ ਦਿੱਤਾ ਸੀ?
ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਐ, ਹੱਸ ਰਹੇ ਐ। ਉਹ ਹੱਸ ਰਹੇ ਐ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਐ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ, ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ, ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ ਹੈ, ਜਿਹਨੇ ਸੰਘਰਸ਼ ਕੀਤਾ ਹੈ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਹੈ ਵੀ ਆਹ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਇਹ ਸੀ ਡਬਲਯੂ ਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਇਹ ਪਾਰਟੀ ਜਿਹੜਾ ਆਪਣਾ ਘਰ ਨਹੀਂ ਸੰਭਾਲ ਸਕਦੀ, ਅੱਜ ਦੇਸ਼ ਦੇ ਉੱਤੇ ਪਹਿਰਾ ਦੇਣ ਦੀ ਗੱਲ ਕਰ ਰਹੇ, ਦੇਸ਼ ਨੂੰ ਵਿਕਾਸ ਦੀ ਗੱਲ ਕਰ ਰਹੇ ਹੈ ਲੋਕ। ਇਸੇ ਗੱਲ ਨੂੰ ਦੇਖ ਕੇ ਰਿੰਕੂ ਜੀ, ਮੈਂ ਤੁਹਾਡਾ ਵੀ ਸਵਾਗਤ ਕਰਦਾ, ਅੰਗਰਵਾਲ ਜੀ ਦਾ ਤੇ ਸਾਰੇ ਸਾਥੀਆਂ ਦਾ, ਭਾਟੀਆ ਜੀ ਸਮੇਤ ਸਾਰੇ ਮੇਰੀ ਭੈਣਾਂ ਆਈਆਂ ਨਾਲ, ਸਾਰੇ ਉਹਨਾਂ ਨੇ ਆਪਣਾ ਆਪਣਾ ਇਲਾਕੇ 'ਚ ਨਾਮ ਕਮਾਇਆ, ਇਹਨਾਂ ਦਾ ਸਵਾਗਤ ਕਰਦਾ। ਤੇ ਮੈਂ ਅੱਜ ਇਸ ਸਮਾਗਮ ਦੇ ਰਾਹੀਂ ਆ ਇੱਕ ਸਵਾਲ ਪੁੱਛਣਾ ਚਾਹਨਾ, ਇਸ ਜਿਹੜੀ ਆ ਰੈਲੀ ਹੋ ਰਹੀ ਹੈ ਰਾਮਲੀਲਾ ਮੈਦਾਨ ਦੇ ਅੰਦਰ, ਕੀ ਰਾਹੁਲ ਗਾਂਧੀ ਜੀ ਪੰਜਾਬ ਯੂਨਿਟ ਦੇ ਉੱਤੇ ਜਿਹੜੇ ਜਿਹੜੇ ਇਲਜ਼ਾਮ ਲਗਾਏ ਗਏ ਆ ਉਹਦੇ ਉੱਤੇ ਮੋਹਰ ਲਾਉਂਦੇ ਆ ਵੀ ਭਗਵੰਤ ਮਾਨ ਜੀ ਨੇ ਬਿਲਕੁਲ ਸਹੀ ਕੀਤਾ, ਆਹ ਗਲਤ ਹੋ ਰਿਹਾ ਜੋ ਕੇਜਰੀਵਾਲ ਸਾਹਿਬ ਦੇ ਨਾਲ ਹੋ ਰਿਹਾ, ਆਹ ਗਲਤ ਹੈ, ਬਾਕੀ ਸਾਰਾ ਕੁਝ ਪੰਜਾਬ 'ਚ ਸਹੀ ਹੈ, ਉਹਦੇ ਉੱਤੇ ਅਗਰ ਜਵਾਬ ਦੇਣਗੇ ਤਾਂ ਠੀਕ ਹੈ। ਨਹੀਂ ਮੈਨੂੰ ਲੱਗਦਾ ਵੀ ਬਾਕੀ ਬਚੇ ਖੁਚੇ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ ਹੈ, ਹੁਣ ਲੀਡਰ ਵੀ ਕਾਹਦੇ ਰਹਿ ਗਏ ਜਦੋਂ ਲੀਡਰਾਂ ਨੂੰ ਸਚਦੇਵਾ ਸਾਹਿਬ ਇੱਕ ਬੜੀ ਅਜੀਬ ਸਥਿਤੀ ਪੰਜਾਬ 'ਚ ਹੋਈ ਹੋਈ ਹੈ, ਕਿਉਂਕਿ ਪੰਜਾਬ ਦਾ ਹਿੱਸਾ ਵੀ ਦਿੱਲੀ ਦੇ ਅੰਦਰ ਸਾਡਾ, ਦੇਖੋ ਪੰਜਾਬ ਅੱਧਾ ਦਿੱਲੀ ਦਾ ਪੰਜਾਬ ਵਾਲਿਆਂ ਨੇ ਵਸਾਇਆ ਸਾਹਿਬ, ਚਾਹੇ ਚਾਹੇ ਲਹਿੰਦੇ ਪੰਜਾਬ ਤੋਂ ਉੱਠ ਕੇ ਆਏ ਆ, ਜਿਨ੍ਹਾਂ ਨੂੰ ਆ ਕਹਿੰਦੇ ਸੀ ਕੇਜਰੀਵਾਲ ਸਾਹਿਬ ਵੀ ਜਿਹੜੇ ਉੱਥੋਂ ਰਿਫਿਊਜੀ ਆਏ ਆ, ਇੱਥੇ ਆ ਕੇ ਗੰਦ ਪਾ ਰਹੇ ਆ ਦਿੱਲੀ ਦੇ ਵਿੱਚ। ਕੇਜਰੀਵਾਲ ਸਾਹਿਬ ਨੂੰ ਪਤਾ ਨਹੀਂ ਵੀ ਆ ਦਿੱਲੀ ਵਸਾਉਣ ਵਾਲੇ ਦੇ ਵਿੱਚ ਪੰਜਾਬ ਦਾ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੇ ਵਿੱਚ। ਇੱਥੇ ਚਾਹੇ ਅਸੀਂ ਇੱਥੇ ਫੁੱਟਪਾਥਾਂ ਦੇ ਉੱਤੇ ਬੈਠ ਬੈਠ ਕੇ ਆ ਜਿਹੜਾ ਅੱਜ ਆਪਣਾ ਨਾਮ ਕਮਾਇਆ, this is out of sheer will power and our sweat and blood, ਜਿਹੜਾ ਪੰਜਾਬੀਆਂ ਨੇ ਦਿੱਲੀ ਵਸਾਇਆ ਹੈ, ਜਿਹੜਾ ਅੱਜ ਰੂਪ ਦਿੱਲੀ ਦਾ ਨਜ਼ਰ ਆ ਰਿਹਾ, ਉਹਦੇ ਵਿੱਚ ਸਾਡਾ ਯੋਗਦਾਨ ਹੈ। ਪਰ ਉਹ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਬੇਇੱਜ਼ਤੀ ਕਰਨ ਵਾਲੇ ਤਾਂ ਅੱਜ ਉਹਨਾਂ ਨੂੰ ਬਚਾਉਣ ਵਾਸਤੇ ਇੱਥੇ ਆਏ ਬੈਠੇ ਹੈ ਤੇ ਪੰਜਾਬ ਕਾਂਗਰਸ ਦੀ ਅੱਜ ਬਦ ਹਾਲੀ ਦੇ ਉੱਤੇ ਇੱਥੇ ਜਸ਼ਨ ਮਨਾਇਆ ਜਾ ਰਿਹਾ ਹੈ। ਉਹਦੇ ਵਾਸਤੇ ਇਹਨਾਂ ਨੂੰ ਆਪਣੇ ਅੰਦਰ ਦੇਖਣਾ ਪਊਗਾ। ਪੰਜਾਬ ਦੀ ਜਨਤਾ ਦੇਖ ਰਹੀ ਹੈ ਅੱਜ ਜੋ ਕੁਝ ਇੱਥੇ ਹੋ ਰਿਹਾ। ਬਾਕੀ ਸਾਰੇ ਸਾਥੀ ਜਿਹੜੇ ਬਚੇ ਹੈ, ਜਿਨ੍ਹਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਕਹਿੰਦੇ ਆ, ਮੈਂ ਤਾਂ ਬੱਕਰੀਆਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਕਹਿੰਦਾ ਸ਼ੇਰ ਤਾਂ ਸਾਰੇ ਚਲੇ ਗਏ ਪਰ ਮੈਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਸਾਹਿਬ, ਅਸੀਂ ਉਸ ਖਿੱਤੇ ਚੋਂ ਆਉਂਦੇ ਹਾਂ ਪੰਜਾਬ ਦੇ ਜਿੱਥੇ ਗੁਰੂ ਮਹਾਰਾਜ ਨੇ ਕਿਹਾ ਸੀ ਚਿੜੀਆਂ ਚਿੜੀ ਸੇ ਮੈਂ ਬਾਜ ਲੜਾਊਂ ਤੋ ਮੈਂ ਗੁਰੂ ਗੋਬਿੰਦ ਸਿੰਘ ਕਹਿਲਾਊਂ। ਬੱਕਰੀਆਂ ਦਾ ਨਾਂ ਨਹੀਂ ਲਿਆ ਸੀਗਾ ਸਾਹਿਬ।
ਬੱਕਰੀਆਂ ਨਾਲ ਨਹੀਂ ਸ਼ੇਰ ਲੜਾਏ ਜਾਂਦੇ, ਸਪਿਰਿਟ ਨਾਲ ਲੜਾਏ ਜਾਂਦੇ ਹੈ। ਜਿਹੜੇ ਲੋਕ ਆਪਣੇ ਲੀਡਰਾਂ ਨੂੰ ਬੱਕਰੀ ਕਹਿੰਦੇ ਐ, ਉਹ ਲੀਡਰਾਂ ਨੂੰ ਅੱਜ ਇੱਥੇ ਮੋਹਰ ਲੱਗੀ ਹੈ। ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਸੀਗੀ ਵੀ ਅੱਜ ਭਗਵੰਤ ਮਾਨ ਜੀ ਤੇ ਇਹ ਜਿਹੜੇ ਚੁੰਝ ਜੋੜੀ ਬੈਠੇ ਹੈ ਕਿ ਰਾਹੁਲ ਗਾਂਧੀ ਜੀ, ਅੱਜ ਬਿਲਕੁਲ ਸਰਟੀਫਾਈਡ ਇੱਕ ਮਸਲਾ ਸਾਹਮਣੇ ਆ ਗਿਆ।
ਸੋ ਜਿਵੇਂ ਤੁਸੀਂ ਸੁਣੀ ਆ, ਸੁਨੀਲ ਕੁਮਾਰ Jakhar ਨੇ ਕੀ ਸਵਾਲ ਖੜੇ ਕੀਤੇ ਨੇ ਕਾਂਗਰਸ ਦੇ ਉੱਤੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਵਾਲਾਂ ਦਾ ਕਾਂਗਰਸ ਵੱਲੋਂ ਕਿੱਦਾਂ ਜਵਾਬ ਦਿੱਤਾ ਜਾਂਦਾ, ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।